ਹਾਂਜੀ ਸਰ, ਸਭ ਤੋਂ ਪਹਿਲੇ ਆਪਣਾ ਨਾਂ ਦੱਸੋ।
ਨਮਸਕਾਰ ਜੀ, ਵਾਰਡ ਨੰਬਰ ਉਨੱਤੀ, ਰਜਿੰਦਰ ਕੁਮਾਰ, ਸਰਕਲ ਇੰਚਾਰਜ।
ਤੇ ਆਮ ਪਾਰਟੀ ਤੁਹਾਡਾ ਕੀ ਅਹੁਦਾ ਹੈਗਾ?
ਆਮ ਆਦਮੀ ਪਾਰਟੀ ਅਸੀਂ ਵਾਰਡ ਦੇ ਸਰਕਲ ਇੰਚਾਰਜ ਜੀ ਛੇ ਸਾਲ ਤੋਂ।
ਛੇ ਸਾਲਾਂ ਤੋਂ। ਇਹ ਜਿਹੜੇ ਇਲੈਕਸ਼ਨ ਹੋਣੇ ਆ ਕਾਰਪੋਰੇਸ਼ਨ ਦੇ, ਤੇ ਡੇਟ ਵੀ ਤੈਅ ਹੋ ਗਈ ਹੈ ਇੱਕੀ ਦਸੰਬਰ, ਤੇ ਇਹਦੇ ਵਿੱਚ ਤੁਸੀਂ ਵੀ ਆਪਣਾ ਇਲੈਕਸ਼ਨ ਲੜਨਾ ਚਾਹੋਗੇ?
ਹਾਂਜੀ, ਦੇਖੋ, ਅਸੀਂ ਟਿਕਟ ਅਪਲਾਈ ਆਪਣੀ ਕਰ ਦਿੱਤੀ ਹੈ। ਅਸੀਂ ਟਿਕਟ ਅਪਲਾਈ ਕੀਤੀ, ਛੇ ਸਾਲ ਹੋ ਗਏ ਅਸੀਂ।
ਹਾਂਜੀ।
ਸਾਨੂੰ ਵਾਰਡ ਦੇ ਵਿੱਚ ਭਗਵੰਤ ਮਾਨ ਜੀ ਸਰਦਾਰ, ਸਾਡੇ ਜਿਹੜੇ ਮੁੱਖ ਮੰਤਰੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਸਾਨੂੰ ਵਾਰਡ ਇੰਚਾਰਜ ਲਗਾਇਆ ਹੈ।
ਹਾਂਜੀ। ਇਲੈਕਸ਼ਨ 'ਤੇ ਖੜ੍ਹੇ ਹੁੰਦੇ ਜੀ, ਜਿੱਤ ਜਾਂਦੇ ਜੀ, ਤੇ ਕਿਹੜੇ ਕਿਹੜੇ ਜਿਹੜੇ ਆ ਕੰਮ ਹੈਗੇ ਆ, ਕਿਹੜੇ ਕਿਹੜੇ ਮੁੱਦੇ ਆ ਇਲੈਕਸ਼ਨ ਇਲਾਕੇ ਦੇ?
ਦੇਖੋ, ਅਸੀਂ ਇੰਨੀ ਕੁ ਵਰਕਿੰਗ ਵਾਰਡ ਦੇ ਵਿੱਚ ਕੀਤੀ ਹੈ ਕਿ ਇਲੈਕਸ਼ਨ ਅਸੀਂ ਵੈਸੇ ਹੀ ਜਿੱਤੇ ਹੋਏ ਹਾਂ।
ਹਾਂਜੀ। ਠੀਕ ਹੈ ਜੀ।
ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅਸੀਂ ਵਾਰਡ ਦੇ ਵਿੱਚ ਕਾਫੀ ਕੰਮ ਕੀਤਾ, ਅਸੀਂ ਜਿੱਤੇ ਹੋਏ ਹਾਂ।
ਹੂੰ। ਹਾਂਜੀ।
ਜਿੱਤਦੇ ਹੀ ਅਸੀਂ ਆਪਣਾ ਜਿਹੜਾ ਹੈਗਾ ਪਾਣੀ ਦੀ ਸਮੱਸਿਆ, ਜਿਹੜਾ ਪਾਣੀ ਇਲਾਕੇ ਇਲਾਕਾ ਨਿਵਾਸੀਆਂ ਨੂੰ ਗੰਦਾ ਮਿਲ ਰਿਹਾ ਇਸ ਵਕਤ ਆ ਰਿਹਾ, ਉਹਨੂੰ ਅਸੀਂ ਬਿਲਕੁਲ ਸਾਫ਼ ਸੁਥਰਾ ਕਰਕੇ ਵਾਰਡ ਵਾਸੀਆਂ ਨੂੰ ਦਿਆਂਗੇ।
ਹਾਂਜੀ। ਹਾਂਜੀ।
ਤੋਂ ਬਾਅਦ ਸੀਵਰੇਜ ਦੀ ਸਮੱਸਿਆ, ਉਹ ਵੀ ਅਸੀਂ ਵਾਰਡ ਵਾਸੀਆਂ ਨੂੰ ਬਿਲਕੁਲ ਸਹੀ ਕਰਾ ਕੇ ਦਿਆਂਗੇ।
ਤੋ ਹਾਂਜੀ। ਹਾਂਜੀ।
ਕੁਝ ਹੋਰ ਕੰਮ ਹੈਗੇ ਨੇ, ਜਿਸ ਤਰ੍ਹਾਂ ਸੜਕਾਂ ਦੀ ਪ੍ਰੋਬਲਮ ਹੈ ਕਿ ਸੜਕਾਂ ਟੁੱਟੀਆਂ ਹੋਈਆਂ,
ਹਾਂਜੀ।
ਉਹ ਵੀ ਅਸੀਂ ਠੀਕ ਕਰਾ ਕੇ ਦਿਆਂਗੇ ਜਿਹੜੀਆਂ ਟੁੱਟੀਆਂ ਹੋਈਆਂ।
ਠੀਕ ਹੈ ਜੀ।
ਚੈਂਬਰ ਪੈਣ ਵਾਲੇ ਨੇ ਵਾਰਡ ਦੇ ਵਿੱਚ, ਕਾਫੀ ਜ਼ਿਆਦਾ ਪੈਣ ਵਾਲੇ ਨੇ, ਉਹ ਚੈਂਬਰ ਬਣਾ ਕੇ ਵਾਰਡ ਵਾਸੀਆਂ ਨੂੰ ਦਿੱਤੇ ਜਾਣਗੇ, ਜਿਨ੍ਹਾਂ ਦੇ ਉਹਨਾਂ ਦੇ ਘਰਾਂ ਦੇ ਪਾਣੀ ਦੀ ਨਿਕਾਸੀ ਸਹੀ ਤਰ੍ਹਾਂ ਹੋ ਸਕੇ, ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਪਾਣੀ ਨਾ ਖੜਾ ਹੋ ਸਕੇ।
ਹਾਂਜੀ। ਇਸ ਤੋਂ ਇਲਾਵਾ ਸਟਰੀਟ ਲਾਈਟਾਂ ਜਿਹੜੀਆਂ ਵਾ?
ਜਿਹੜਾ ਬਿਜਲੀ ਦਾ ਕੰਮ ਹੈ ਜੀ, ਦੇਖੋ, ਸਟਰੀਟ ਲਾਈਟਾਂ ਤੇ ਲੱਗਣਗੀਆਂ ਹੀ, ਤੇ ਜਿਹੜੀਆਂ ਤਾਰਾਂ ਜਿੰਨੀਆਂ ਲਮਕਦੀਆਂ ਪਈਆਂ, ਅਸੀਂ ਕਾਫੀ ਲਿਖ ਕੇ ਵੀ ਦਿੱਤਾ ਹੈ ਕਿ ਇਹਦੀ ਸਮੱਸਿਆ ਹੱਲ ਕੀਤੀ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿੰਨਾ ਵੱਧ ਤੋਂ ਵੱਧ ਵੀ ਹੈਗਾ, ਜਿੰਨੀਆਂ ਤਾਰਾਂ ਸਾਡੀ ਵਾਰਡ ਦੇ ਵਿੱਚ ਲਮਕਦੀਆਂ ਪਈਆਂ, ਉਹ ਬਿਲਕੁਲ ਸਹੀ ਕਰਾਵਾਂਗੇ।
ਹਾਂਜੀ।
ਜਿਹੜੀਆਂ ਫਾਲਤੂ ਤਾਰਾਂ ਹੈਗੀਆਂ ਉਹਨੂੰ ਕਢਵਾ ਕੇ ਤੇ ਨਵੀਆਂ ਤਾਰਾਂ ਜਿਹੜੀਆਂ ਪੈਣ ਵਾਲੀਆਂ ਉਹ ਵੀ ਪਵਾਵਾਂਗੇ ਵਾਰਡ ਵਾਸੀਆਂ ਵਾਸਤੇ।
ਇਸ ਤੋਂ ਇਲਾਵਾ ਜਿਸ ਤਰ੍ਹਾਂ ਇਲਾਕਾ ਨਿਵਾਸੀ ਤੁਹਾਡੇ ਕਹਿ ਰਹੇ ਸਨ, ਜਿਸ ਤਰ੍ਹਾਂ ਉਹਨਾਂ ਦੇ ਕਈ ਵਾਰੀ ਉਹਨਾਂ ਨੇ ਸਾਈਨ ਕਰਾਉਣੇ ਹੁੰਦੇ ਆ, ਬੈਕਵਰਡ ਕਲਾਸ ਸਰਟੀਫਿਕੇਟ ਬਣਾਇਆ, ਰੈਜ਼ੀਡੈਂਸ ਸਰਟੀਫਿਕੇਟ, ਕਈ ਹੋਰ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਸਰਟੀਫਿਕੇਟ ਬਣਾਉਣੇ ਹੁੰਦੇ ਆ, ਉਹਨਾਂ ਬੜੀ ਖੱਜਲ ਖਰਾਬੀ ਹੁੰਦੀ ਹੈ, ਉਹਦਾ ਤੁਸੀਂ ਕੀ ਕਰੋਗੇ?
ਨਹੀਂ, ਇਹੋ ਜਿਹੀ ਖੱਜਲ ਖਰਾਬੀ ਰਜਿੰਦਰ ਕੁਮਾਰ ਦੇ ਹੁੰਦਿਆਂ ਤੇ ਕੋਈ ਨਹੀਂ ਆਉਂਦੀ ਜੀ। ਸਾਡੇ ਹੁੰਦਿਆਂ ਸਾਡੇ ਹੁੰਦਿਆਂ ਇਹੋ ਜਿਹੀ ਖੱਜਲ ਖਰਾਬੀ ਨਾ ਅਸੀਂ ਵਾਰਡ ਵਾਸੀਆਂ ਨੂੰ ਪਹਿਲੋਂ ਆਉਣ ਦਿੱਤੀ ਸੀ, ਸਰਕਾਰ ਬਣਨ ਤੋਂ ਪਹਿਲੋਂ ਵੀ ਨਹੀਂ ਸੀ ਅਸੀਂ ਆਉਣ ਦਿੱਤੀ, ਤੇ ਸਰਕਾਰ ਬਣਨ ਤੋਂ ਬਾਅਦ ਆਪਾਂ ਕਿੱਥੋਂ ਆਉਣ ਦਿਆਂਗੇ?
ਹਾਂਜੀ। ਹਾਂਜੀ।
ਜਿਹਨੇ ਆਧਾਰ ਕਾਰਡ ਬਣਾਉਣਾ ਹੋਵੇ, ਬੇਸ਼ੱਕ ਤੁਸੀਂ ਪਤਾ ਕਰਾ ਸਕਦੇ ਜੀ, ਆਧਾਰ ਕਾਰਡ ਬਣਾਉਣਾ ਹੋਵੇ, ਵੋਟ ਕਾਰਡ ਬਣਾਉਣਾ ਹੋਵੇ, ਪੈਨ ਕਾਰਡ ਬਣਾਉਣਾ ਹੋਵੇ ਜਾਂ ਰਾਸ਼ਨ ਕਾਰਡ ਬਣਵਾਉਣਾ ਹੋਵੇ
ਹਾਂਜੀ। ਹਾਂਜੀ।
ਜਾਂ ਕੋਈ ਰਾਸ਼ਨ ਕਾਰਡ 'ਚ ਨਾ ਪਵਾਉਣੇ ਹੋਣ ਜਾਂ ਬੁਢਾਪਾ ਪੈਨਸ਼ਨ ਲਗਵਾਉਣੀ ਹੋਵੇ, ਉਹ ਅਸੀਂ ਵੈਸੇ ਹੀ ਹਾਜ਼ਰ ਹੈਗੇ ਆ, ਉਹ ਅੱਗੇ ਵੀ ਅਸੀਂ ਕਰਵਾ ਰਹੇ ਹਾਂ।
ਹੂੰ ਹੂੰ। ਅੱਛਾ, ਇਸ ਤੋਂ ਇਲਾਵਾ ਸਰ ਜਿਹੜਾ ਡਿਪੂਆਂ 'ਤੇ ਕਣਕ ਵੰਡੀ ਜਾਂਦੀ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਪਹਿਲੀ ਸਰਕਾਰ ਸੀ, ਉਦੋਂ ਡਿਪੂ ਤੋਂ ਤੀਹ ਕਿਲੋ ਦੀ ਬਾਈ ਕਿਲੋ ਸਰ- ਕਣਕ ਮਿਲਦੀ ਸੀ।
ਹਾਂਜੀ। ਠੀਕ ਹੈ ਜੀ।
ਹਲਕਾ ਈਸਟ ਦੇ ਵਿੱਚ
ਹੂੰ ਹੂੰ।
ਅਸੀਂ ਇਹ ਭ੍ਰਸ਼ਟਾਚਾਰ ਫੜ ਕੇ
ਹਾਂਜੀ।
ਤੇ ਜਿਹੜੀ ਤੀਹ ਕਿਲੋ ਦੀ ਕਣਕ ਸੀ, ਤੀਹ ਕਿਲੋ ਦੀ ਕਣਕ ਜਨਤਾ ਨੂੰ ਪੂਰੀ ਦਵਾਉਣੀ ਸ਼ੁਰੂ ਕਰ ਦਿੱਤੀ ਹੈ।
ਠੀਕ ਹੈ ਜੀ।
ਪਹਿਲੋਂ ਤੀਹ ਕਿਲੋ ਦੀ ਡਿਪੂਆਂ ਤੇ ਬਾਈ ਕਿਲੋ ਮਿਲਦੀ ਸੀ।
ਹਾਂਜੀ ਹਾਂਜੀ।
ਜਿਹੜੀਆਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀ, ਜਿਵੇਂ ਸਾਡੇ ਹਲਕਾ ਈਸਟ 'ਚ ਕਾ- ਸਰਕਾਰ ਦੂਸਰੀ ਹੁੰਦੀ ਸੀ, ਐਮਐਲਏ ਕੋਈ ਦੂਸਰਾ ਹੁੰਦਾ ਸੀ, ਉਹਨਾਂ ਦੇ ਜਿਹੜੇ ਕ- ਹੁੰਦੇ ਸੀ ਅੱਗੇ ਸੀਨੀਅਰ ਆਗੂ ਲੱਗੇ ਹੋਏ, ਉਹੋ ਹੀ ਲੁੱਟ ਖਸੁੱਟ ਕਰ ਲੈਂਦੇ ਸੀ ਡਿਪੂ ਹੋਲਡਰਾਂ ਨਾਲ ਅੱਟੀ ਸੱਟੀ ਲਾ ਕੇ।
ਹਾਂਜੀ। ਹੂੰ ਹੂੰ।
ਜਦੋਂ ਸਾਡੇ ਹੱਥ ਇਹ ਗੱਲ ਪਹੁੰਚੀ, ਸਾਡੀ ਨਿਗਾਹ 'ਚ ਆਈ ਗੱਲ, ਅਸੀਂ ਦੇਖਿਆ ਕਿ ਇਹ ਡਿਪੂ ਦੇ ਹੋਲਡਰ ਦੇ ਉੱਤੇ ਜਨਤਾ ਨਾਲ ਲੁੱਟ ਖਸੁੱਟ ਹੋ ਰਹੀ ਹੈ।
ਹਾਂਜੀ। ਠੀਕ ਹੈ ਜੀ।
ਅਸੀਂ ਖੁਦ ਡਿਪੂਆਂ ਤੇ ਜਾ ਕੇ ਤੇ ਵੀਡੀਓ ਪਾ ਪਾ ਕੇ ਮੋਬਾਈਲਾਂ ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਕਿਹਾ ਸੋਸ਼ਲ ਮੀਡੀਆ ਤੇ ਕਿ ਜਿਹਨੂੰ ਕਣਕ ਨਹੀਂ ਮਿਲਦੀ ਉਹ ਸਾਡੇ ਕੋਲ ਆਵੇ, ਅਸੀਂ ਡਿਪੂਆਂ ਤੋਂ ਪੂਰੀ ਦਵਾਵਾਂਗੇ। ਅਸੀਂ ਕਣਕ ਪੂਰੀ ਦਵਾਈ। ਇੱਕ ਤੇ ਜਿਹੜੀ ਕਣਕ ਤੀਹ ਕਿਲੋ ਦੀ ਬਾਈ ਕਿਲੋ ਦਿੰਦੇ ਸੀ, ਅਸੀਂ ਉਸ ਵਕਤ ਤੀਹ ਕਿਲੋ ਦਵਾਈ। ਅੱਜ ਵੀ ਅੱਜ ਵੀ ਕਈ ਦਫਾ ਡਿਪੂ ਹੋਲਡਰ ਹੇਰਾਫੇਰੀ ਕਰ ਜਾਂਦਾ। ਅਸੀਂ ਡਿਪੂ ਹੋਲਡਰ ਨਾਲ ਫਿਰ ਵੀ ਜਾ ਕੇ ਗੱਲ ਕਰਕੇ ਪੰਜਾਂ ਮੈਂਬਰਾਂ ਦੀ ਚਾਰ ਤੇ ਚਾਰਾਂ ਦੀ ਤਿੰਨ, ਅੱਜ ਵੀ ਨਹੀਂ ਹਟਦੇ, ਪਰ ਫਿਰ ਵੀ ਅਸੀਂ ਉਹਨਾਂ ਦੀ ਸਮੱਸਿਆ, ਉਹਨਾਂ ਨੂੰ ਪੂਰੀ ਕਣਕ ਜਾ ਕੇ ਦਵਾ ਕੇ ਆਈ ਦੀ। ਸਾਡੇ ਕੋਲ ਕੋਈ ਕੰਪਲੇਂਟ ਆਣੀ ਚਾਹੀਦੀ ਹੈ, ਪਰ ਅੱਗੇ ਤੋਂ ਵੀ ਅਸੀਂ ਵਾਰਡ ਵਾਸੀਆਂ ਨੂੰ ਕਹਾਂਗੇ ਕਿ ਕੋਈ ਕਣਕ ਦੀ ਕੰਪਲੇਂਟ ਹੋਵੇ ਸਾਨੂੰ ਲਿਖਾਓ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੈਗੇ।
ਮਤਲਬ ਕਿ ਤੁਸੀਂ ਪਹਿਲਾਂ ਵੀ ਕੰਮ ਕਰਾ ਕਰਾਉਂਦੇ ਰਹੇ ਜੀ, ਤੇ ਹੁਣ ਤੁਸੀਂ ਤੁਹਾਡਾ ਕਹਿਣਾ ਭਾਵੇਂ ਹੁਣ ਜੇ ਜਿੱਤਣ ਤੋਂ ਬਾਅਦੋਂ ਵੀ ਤੁਸੀਂ ਹੋਰ ਜ਼ਿਆਦਾ ਕੰਮ।
ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ, ਆਪਾਂ ਜਨਤਾ ਦੀ ਸੇਵਾ 'ਚ ਹਾਜ਼ਰ ਹੈਗੇ ਹਾਂ। ਅਸੀਂ ਹਰ ਉਸ ਨੀਲਾ ਕਾਰਡ ਧਾਰਕ ਦੇ ਨਾਲ ਖੜੇ ਹਾਂ, ਗਰੀਬ ਜਨਤਾ ਦੇ ਨਾਲ ਖੜੇ ਹਾਂ। ਜਿਨ੍ਹਾਂ ਦਾ ਕਾਰਡ ਨਹੀਂ ਵੀ ਬਣਿਆ, ਉਹਨਾਂ ਦਾ ਵੀ ਬਣਾ ਕੇ ਅਸੀਂ ਰਜਿੰਦਰ ਕੁਮਾਰ ਦੇਣਗੇ।
ਤੇ ਤੁਹਾਡੀ ਪੂਰੀ ਟੀਮ ਤੁਹਾਡੇ ਨਾਲ ਆ?
ਹਾਂਜੀ, ਸਾਡੀ ਸਾਰੀ ਟੀਮ ਸਾਡੇ ਨਾਲ ਹੈ। ਅਸੀਂ ਕੰਮ ਕੀਤਾ, ਸਾਡਾ ਵਾਰਡ ਵਾਸੀਆਂ ਨੂੰ ਪਤਾ ਵੀ ਹੈ, ਚਾਹੇ ਸਾਡਾ ਸਰਵੇ ਕਰਾ ਲੈਣ ਕੋਈ, ਚਾਹੇ ਕੁਛ ਜਿੱਦਾਂ ਵੀ ਦਾ ਵੀ ਹੈਗਾ, ਪਾਰਟੀ ਨੂੰ ਜਾਂ ਕਿਸੇ ਨੂੰ ਵੀ ਲੱਗਦਾ ਹੈ ਕਿ ਕਰਾ ਲੈਣ। ਅਸੀਂ ਸੀਟ ਜਿੱਤ ਕੇ ਸਰਦਾਰ ਭਗਵੰਤ ਮਾਨ ਉਹਨਾਂ ਦੀ ਝੋਲੀ 'ਚ, ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾ ਦੇਣੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਸ਼ੁਕਰੀਆ।